ਸਤਿ ਸ਼੍ਰੀ ਅਕਾਲ ਦੋਸਤੋ, ਅੱਜ ਆਪਾਂ ਪਹੁੰਚੇ ਹਾਂ ਜੀ ਤੁੰਗ ਵਾਲੀ ਮੰਡੀ ਤੇ ਤੇ ਪੰਜਾਬ ਦੀ ਬਹੁਤ ਵੱਡੀ ਮੰਡੀ ਹੈ ਜੀ ਇਹ, ਤੇ ਇੱਥੇ ਆਪਾਂ ਨੂੰ ਹਰ ਤਰ੍ਹਾਂ ਦੀਆਂ ਬੱਕਰੀਆਂ, ਹਰ ਤਰ੍ਹਾਂ ਦੀ ਨਸਲ ਵੇਖਣ ਨੂੰ ਮਿਲਦੀ ਹੈ। ਤੇ ਅੱਜ ਆਪਾਂ ਆਏ ਹਾਂ ਜੀ ਬਾਈ ਹੋਰਾਂ ਕੋਲੇ ਤੇ ਗੱਲਬਾਤ ਕਰਦੇ ਹਾਂ ਆਪਾਂ ਇਹਨਾਂ ਨਾਲ। ਸਤਿ ਸ਼੍ਰੀ ਅਕਾਲ ਵੀਰੇ।
ਸਤਿ ਸ੍ਰੀ ਅਕਾਲ ਬਈ।
ਅਹ ਕੀ ਨਾਮ ਵੀਰੇ ਆਪਣਾ?
ਬੇਅੰਤ ਸਿੰਘ ਬਈ।
ਬੇਅੰਤ ਸਿੰਘ। ਕਿਹੜਾ ਪਿੰਡ ਹੈ ਵੀਰੇ?
ਕੋਰ ਸਿੰਘ ਵਾਲਾ ਬਾਈ, ਜ਼ਿਲ੍ਹਾ ਬਠਿੰਡਾ।
ਕੋਰ ਸਿੰਘ ਵਾਲਾ, ਜ਼ਿਲ੍ਹਾ ਬਠਿੰਡਾ। ਠੀਕ, ਭਗਤਾ ਭਾਈ ਦੇ ਨਾਲ।
ਹਾਂ, ਭਗਤਾ ਭਾਈ ਦੇ ਨਾਲ।
ਠੀਕ ਹੈ, ਠੀਕ ਹੈ। ਤੇ ਆਈ ਮੰਡੀ ਵੀਰੇ ਆਉਣੀ ਇੱਥੇ?
ਹਾਂ ਬਈ।
ਤੇ ਆਪਣਾ ਵੀਰੇ ਘਰੇ ਹੀ ਪਾਲਦੇ ਹੋ ਜਾਂ ਵਪਾਰ ਦਾ ਕੰਮ ਹੈ?
ਨਹੀਂ ਨਹੀਂ, ਘਰੇ ਹੀ ਰੱਖੀਆਂ ਹੋਈਆਂ ਬਈ।
ਅੱਛਾ, ਆਪਣਾ ਆਪਦਾ ਹੀ ਮਾਲ ਆ, ਘਰ ਦਾ ਹੀ ਹੈ।
ਹਾਂ ਹਾਂ।
ਠੀਕ ਹੈ। ਤੇ ਬਾਈ ਜੀ ਬੱਕਰੀਆਂ ਬਹੁਤ ਸੋਹਣੀਆਂ ਤੁਹਾਡੀਆਂ, ਆਪਾਂ ਦੇਖੀਆਂ ਨੇ, ਲੇਵਾ ਲੂਆ ਵੀ ਤਕੜਾ ਹੈਗਾ।
ਹਾਂਜੀ।
ਤੇ ਅੱਜ ਬਾਈ ਕਿੰਨੇ ਨਗ ਲੈ ਕੇ ਆਏ ਹੋ ਤੁਸੀਂ?
ਛੇ ਨਾਗ ਆ ਬਈ।
ਅੱਛਾ, ਅੱਜ ਆਪਾਂ ਛੇ ਨਗ ਲੈ ਕੇ ਆਏ ਹਾਂ ਇੱਥੇ।
ਹਾਂਜੀ।
ਦੇਖੋ ਦੋਸਤੋ, ਬੱਕਰੀਆਂ ਬਹੁਤ ਸੋਹਣੀਆਂ ਬਾਈ ਕੋਲੇ। ਤੇ ਕਿਹੜੀਆਂ ਨਸਲ ਹੈ ਵੀਰੇ ਇਹ?
ਇਹ ਬਈ ਵਿੱਚ ਬੀਟਲ ਵੀ ਆ, ਵਿੱਚ ਦੇਸੀ ਵੀ ਹੈਗੀਆਂ, ਅੰਬਰਸਰੀਆਂ ਜਿਹਨੂੰ ਕਹਿ ਦਿੰਦੇ ਆਪਾਂ।
ਠੀਕ ਹੈ, ਠੀਕ ਹੈ।
ਹਾਂ ਬਈ।
ਜੇ ਆਪਾਂ ਬਈ ਆਹ ਬੱਕਰੀ ਦੀ ਗੱਲ ਕਰੀਏ ਤਾਂ ਮਾੜਾ ਜਿਹਾ ਇਹਦੇ ਬਾਰੇ ਡਿਟੇਲ ਦਿਓ ਆਪਾਂ ਨੂੰ।
ਹਾਂਜੀ ਬਈ।
ਕਿੰਨੇ ਦੰਦ ਹੈ ਇਹਦੇ?
ਇਹ ਬਈ ਛੇ ਦੰਦ ਆ।
ਛੇ ਦੰਦੀ ਹੈ।
ਹਾਂਜੀ।
ਕਿੰਨਵੇਂ ਸੂਏ ਹੈ ਇਹ ਹੁਣ?
ਇਹ ਤੀਜੇ ਸੂਏ ਸੂਣ ਵਾਲੀ ਹੈ ਬਈ।
ਹੁਣ ਗੱਭਣ ਹੈਗੀ?
ਹਾਂ, ਹਜੇ ਤਾਂ ਮਹੀਨੇ ਕੁ ਦੀ ਹੋਈ ਆ।
ਕਿੰਨੇ ਟਾਈਮ ਰਹਿ ਗਿਆ? ਮਹੀਨੇ ਕੁ ਦੀ ਗੱਭਣ ਹੋਈ ਹੈ।
ਹਾਂ ਹਾਂ।
ਠੀਕ ਹੈ। ਤੇ ਦੁੱਧ ਦੱਧ ਦੇ ਦਿੰਦੀ ਹੈ ਬਾਈ ਹੁਣ ਇਹ?
ਹਾਂ ਹਾਂ, ਦਿੰਦੀ ਆ ਬਈ।
ਠੀਕ ਹੈ। ਕਿੰਨੇ ਕਿੰਨਾ ਕੁ ਦੇ ਦਿੰਦੀ ਹੈ ਬਾਈ?
ਸੂਈ ਵੀ ਆ ਬੱਕਰਾ ਪਿੱਛੇ ਬਾਈ।
ਲੀਟਰ ਦੋ ਲੀਟਰ ਤਾਂ ਦੇ ਹੀ ਦਿੰਦੀ।
ਘਰੇ ਦਾ ਚੋਇਆ ਨਹੀਂ ਬਈ, ਬੱਕਰਿਆਂ ਨੂੰ ਚੰਗਾ ਦਿੰਦੇ ਜਿਹੜਾ ਪਿੱਛੇ ਹੁੰਦਾ।
ਅੱਛਾ, ਬੱਚਿਆਂ ਨੂੰ ਬੱਚਿਆਂ ਨੂੰ ਪਿਆ ਦਿੰਦੇ।
ਹਾਂ ਹਾਂ ਹਾਂ।
ਠੀਕ ਹੈ। ਕਿੰਨੇ ਬੱਚੇ ਆ ਬਾਈ ਇਹਦੇ ਥੱਲੇ ਹੁਣ?
ਇਹਦੇ ਥੱਲੇ ਇੱਕ ਆ ਬਈ ਬੱਕਰਾ।
ਇੱਕ ਹੈ ਬੱਕਰਾ।
ਹਾਂ।
ਠੀਕ ਹੈ। ਤੇ ਇਹਨੂੰ ਸੂਈ ਨੂੰ ਕਿੰਨਾ ਟਾਈਮ ਹੋ ਗਿਆ ਸੀਗਾ ਹੁਣ?
ਸੂਈ ਨੂੰ ਯਾਰ ਅੰਦਾਜ਼ਾ ਨਹੀਂ ਬਈ।
ਅੰਦਾਜ਼ਾ ਨਹੀਂ ਹੈਗਾ, ਚਲੋ ਕੋਈ ਗੱਲ ਨਹੀਂ।
ਹਾਂ
ਤੇ ਇੱਕ ਆਪਣੇ ਕੋਲੇ ਬਾਈ ਇਹ ਆ ਗਈ ਬਲੈਕ ਕਲਰ ਦੀ ਹੈ ਨਾ ਬੱਕਰੀ।
ਹਾਂ ਬਈ।
ਇਹ ਬਾਈ ਕਿਹੜੀ ਨਸਲ ਹੈ ਇਹ? ਇਹ ਬੀਟਲ ਹੈ?
ਇਹ ਬਈ ਅੰਬ ਅੰਬਰਸਰੀ ਚ ਆ ਜਾਂਦੀ ਆ।
ਅੱਛਾ, ਇਹ ਅੰਮ੍ਰਿਤਸਰੀ ਚ ਆ ਜਾਂਦੀ ਹੈ।
ਹਾਂ।
ਠੀਕ ਹੈ। ਤੇ ਇਹ ਕਿੰਨੇ ਦੰਦੀ ਹੈ ਬਾਈ?
ਇਹ ਬਈ ਅੱਠ ਦੰਦ।
ਅੱਠ ਦੰਦ।
ਹਾਂ।
ਇਹਦਾ ਆਪਾਂ ਰੇਟ ਨਹੀਂ ਪੁੱਛਿਆ ਯਾਰ।
ਇਹਦਾ ਤੀਹ ਹਜ਼ਾਰ ਰੁਪਇਆ ਬਈ।
ਤੀਹ ਹਜ਼ਾਰ ਰੁਪਿਆ ਰੇਟ ਹੈ।
ਹਾਂ ਹਾਂ।
ਠੀਕ ਹੈ। ਇਹਦੇ ਨਾਲ ਬੱਚਾ ਵੀ ਨਾਲ ਹੀ ਦੇਵਾਂਗੇ?
ਬੱਚਾ, ਹਾਂ ਹੈਗਾ।
ਠੀਕ ਹੈ। ਇਹਦੇ ਨਾਲ ਦਾ ਹੀ ਬੱਚਾ ਡੱਬਾ ਹੀ ਹੈ।
ਹਾਂ ਹਾਂ।
ਕਾਲੀ ਬੱਕਰੀ ਦੇ ਦੋ ਚਿੱਟੀਆਂ ਪੱਠਾਂ, ਇਹਦੇ ਮਗਰ ਨਾਗਰਾ ਬੱਚਾ।
ਠੀਕ ਹੈ, ਠੀਕ ਹੈ। ਤੇ ਇਹਦਾ ਬਾਈ ਕੀ ਰੇਟ ਹੈ ਫਿਰ ਕਾਲੀ ਦਾ?
ਇਹਦਾ ਵੀ ਬਈ ਤੀਹ ਹਜ਼ਾਰ, ਇਹਦੇ ਪਿੱਛੇ ਦੋ ਪੱਠਾਂ।
ਇਹਦੇ ਪਿੱਛੇ ਦੋ ਪੱਠਾਂ ਨੇ ਤੇ ਰੇਟ ਇਹਦਾ ਵੀ ਤੀਹ ਹਜ਼ਾਰ।
ਹਾਂ, ਇਹ ਤਾਜੀ ਸੂਈ ਹੋਈ ਆ। ਹਾਂ।
ਠੀਕ ਹੈ। ਇਹਨੂੰ ਕਿੰਨਾ ਚਿਰ ਹੋਇਆ ਸੂਈ ਨੂੰ?
ਇਹਨੂੰ ਤਾਂ ਬੱਤੀ ਤੇਤੀ ਦਾ ਨਹੀਂ ਹੋਇਆ ਹਜੇ ਬਈ, ਮਹੀਨਾ ਹੀ ਮੰਨ ਲਓ।
ਠੀਕ ਹੈ, ਮਹੀਨਾ ਹੀ ਹੋਇਆ ਯਾਨੀ ਕਿ। ਠੀਕ ਹੈ। ਇਹਦਾ ਵੀ ਤੀਹ ਹਜ਼ਾਰ ਰੁਪਿਆ ਰੇਟ ਹੈ।
ਤੀਹ ਹਜ਼ਾਰ ਰੁਪਇਆ।
ਦੋ ਬੱਚੇ ਆ ਮਗਰ ਇਹਦੇ।
ਹਾਂ ਹਾਂ ਬਈ।
ਠੀਕ ਹੈ। ਇਹ ਕਿੰਨੇ ਦੰਦੀ? ਅੱਠ।
ਇਹ ਅੱਠ ਦੰਦ ਆ ਬਈ।
ਠੀਕ ਹੈ। ਹੋਰ ਆਪਣੇ ਕੋਲੇ ਕਿਹੜੀਆਂ ਬੱਕਰੀਆਂ ਵੀਰੇ?
ਆਹ ਦੋ ਸੂਣ ਵਾਲੀਆਂ ਬਈ।
ਇਹ ਦੋਨੇ ਗੱਭਣ ਹੈ।
ਹਾਂ, ਇਹਨਾਂ ਦੇ ਮੰਨ ਲਾ ਵੀ ਦੋ ਦੋ ਤਰੀਕ ਨੂੰ ਦਿਨ ਪੂਰੇ ਹੋ ਜਾਣਗੇ।
ਠੀਕ ਹੈ। ਦੋ ਤਰੀਕ ਨੂੰ ਹੈ, ਮਹੀਨੇ ਰਹਿ ਗਏ ਯਾਨੀ ਕਿ ਮਹੀਨੇ ਤੋਂ ਘੱਟ ਹੀ ਰਹਿ ਗਏ ਦਿਨ।
ਹਾਂ, ਮਹੀਨਾ ਹੀ ਰਹਿ ਗਿਆ। ਹਾਂ ਹਾਂ।
ਤੇ ਇਹ ਕਿੰਨਵੇਂ ਸੂਏ ਹੋਣਗੇ ਹੁਣ ਬਾਈ?
ਇਹ ਬਈ ਦੂਜੇ ਦੂਜੇ ਸੂਏ ਆ।
ਇਹ ਦੂਜੇ ਦੂਜੇ ਸੂਏ ਹੁਣ।
ਹਾਂ।
ਠੀਕ ਹੈ। ਤੇ ਇਹਨਾਂ ਦਾ ਬਾਈ ਰੇਟ ਕੀ ਹੈਗਾ?
ਇਹਨਾਂ ਦਾ ਕੋਈ ਨਹੀਂ ਬਈ, ਮੌਕੇ ਤੇ ਹੋ ਜਾਊਗਾ।
ਮੌਕੇ ਤੇ ਹੋ ਜਾਊਗਾ। ਉਹ ਡਿਮਾਂਡ ਕੀ ਹੈ ਆਪਣੀ?
ਡਿਮਾਂਡ ਬਈ ਅਠਾਈ ਅਠਾਈ ਹਜ਼ਾਰ।
ਅਠਾਈ ਅਠਾਈ ਹਜ਼ਾਰ ਰੁਪਈਆ।
ਹਾਂ,
ਠੀਕ ਹੈ। ਤੇ ਜਿਹੜੀ ਵਿੱਚ ਆਹ ਰਹਿ ਗਈ ਬਰਾਊਨ ਕਲਰ ਦੀ ਬਾਈ?
ਇਹ ਬਈ ਡੇਢ ਮਹੀਨੇ ਦੀ ਗੱਭਣ ਆ।
ਠੀਕ ਹੈ।
ਹਾਂ, ਤੇ ਇਹਦਾ ਅਠਾਈ ਹਜ਼ਾਰ ਰੁਪਇਆ ਬਈ।
ਤੇ ਇਹਦਾ ਬਾਈ ਕੀ ਰੇਟ ਹੈ? ਇਹਦਾ ਅਠਾਈ ਹਜ਼ਾਰ ਰੁਪਈਆ।
ਹਾਂ
ਠੀਕ ਹੈ। ਲਓ ਵੀ ਦੋਸਤੋ, ਬਾਈ ਹੋਰਾਂ ਨੇ ਸਾਰੀਆਂ ਜਾਣਕਾਰੀਆਂ ਦਿੱਤੀਆਂ ਆਪਾਂ ਨੂੰ ਬੱਕਰੀਆਂ ਬਾਰੇ ਵੀ ਤੀਹ ਹਜ਼ਾਰ ਰੁਪਈਏ ਤੋਂ ਲੈ ਕੇ ਅਠਾਈ ਹਜ਼ਾਰ ਤੱਕ ਬਾਈ ਹੋਰਾਂ ਕੋਲੇ ਸੂਈਆਂ ਵੀਆਂ ਬੱਕਰੀਆਂ ਵੀ ਹੈਗੀਆਂ ਨੇ ਤੇ ਗੱਭਣ ਬੱਕਰੀਆਂ ਵੀ ਹੈਗੀਆਂ ਨੇ। ਆ ਜਿਵੇਂ ਹੁਣ ਇਹ ਬੱਕਰੀਆਂ ਦਾ ਸਿਰਫ ਇੱਕ ਮਹੀਨਾ ਰਹਿ ਗਿਆ ਜੀ ਸੂਣ 'ਚ, ਤੇ ਇਹ ਅੱਠ ਦੰਦੀ ਬੱਕਰੀ ਹੋ ਗਈ। ਤੇ ਲੇਵਾ ਲੂਆ ਦੇਖੋ ਜੀ, ਥਣ ਬਹੁਤ ਸੋਹਣੇ ਹੈਗੇ। ਮਾੜੇ ਧਾਰਾ ਮਾਰ ਕੇ ਦਿਖਾ ਦਿਓ ਵੀਰੇ।
ਹਾਂ ਹਾਂ
ਹਾਂ, ਲਓ ਵੀਰੇ, ਥਣ ਥੁਣ ਪੂਰੇ ਵਧੀਆ ਓਕੇ ਹੈਗੇ। ਤੇ ਬਾਈ ਹੋਰਾਂ ਕੋਲੇ ਸਾਰੀਆਂ ਬੱਕਰੀਆਂ ਹੁੰਦੀਆਂ ਨੇ, ਹਰੇਕ ਰੇਟ ਦੀਆਂ ਹੁੰਦੀਆਂ ਨੇ, ਗੱਭਣ ਵੀ ਹੈਗੀਆਂ ਨੇ ਤੇ ਸੂਈਆਂ ਵੀਆਂ ਵੀ ਹੈਗੀਆਂ ਨੇ। ਹਾਂਜੀ, ਤੇ ਆਜੋ ਜੀ, ਇਹਨਾਂ ਦੇ ਆਪਾਂ ਬੱਚੇ ਵੀ ਦਿਖਾ ਦਈਏ ਮਾੜੇ ਜੇ।
ਇਹਦੇ ਇੱਕ ਆ ਬਈ।
ਆਹ ਬੱਚੇ ਆ ਜੀ, ਇੱਕ ਬੱਚਾ ਆਹ ਸੀ ਜੀ।
ਆ ਲੈ
ਲਓ ਜੀ, ਇਹ ਆਪਣੇ ਬੱਚੇ ਆ ਜੀ ਇਹਨਾਂ ਦੇ ਬੱਕਰੀਆਂ ਦੇ।
ਇੱਕ ਆ ਬਈ। ਉਹ ਕਾਲੀ ਦੇ ਬਈ, ਉਹ ਦੋ ਪੱਠਾਂ ਦੋਵੇਂ।
ਇਹ ਆਪਣੀ ਉਹ ਕਾਲੀ ਦਾ ਜਿਹੜਾ ਅੱਠ ਦੰਦੀ ਹੈ।
ਹਾਂਜੀ, ਉਹ ਆ ਜਿਹੜੀਆਂ ਦੋ ਸ਼ੇਰੀਆਂ, ਇਹ ਕਾਲੀ ਬੱਕਰੀ ਦੀਆਂ।
ਹਾਂ, ਅੱਛਾ, ਇਹ ਕਾਲੀ ਬੱਕਰੀਆਂ ਸ਼ੇਰੀਆਂ।
ਹਾਂਜੀ, ਇਹਦੇ ਬਈ ਤੀਹ ਹਜ਼ਾਰ ਰੁਪਇਆ।
ਠੀਕ ਹੈ। ਤੇ ਲਓ ਵੀ ਦੋਸਤੋ, ਬਾਈ ਨੇ ਆਪਾਂ ਨੂੰ ਬੱਚੇ ਵੀ ਦਿਖਾਤੇ ਤੇ ਬੱਕਰੀਆਂ ਆਪਾਂ ਦੇਖ ਹੀ ਲਈਆਂ ਨੇ। ਤੇ ਕਿਸੇ ਨੇ ਵੀ ਜੇ ਵੀਰੇ ਆਪਾਂ ਮੰਨ ਕੇ ਚੱਲੋ ਕਿਸੇ ਨੇ ਘਰੋਂ ਕੋਈ ਨਗ ਲੈਣਾ ਹੋਵੇ ਤਾਂ ਘਰੋਂ ਵੀ ਆਪਾਂ ਦੇ ਦਿੰਨੇ ਆ।
ਹਾਂ, ਲੈ ਦੇ ਦੇ ਸਕਦੇ।
ਠੀਕ ਹੈ। ਤੇ ਮੋਬਾਈਲ ਨੰਬਰ ਬੋਲ ਦਿਓ ਬਾਈ ਇੱਕ ਵਾਰੀ,
ਸੱਤਰ ਜ਼ੀਰੋ ਛਿਆਨਵੇਂ ਬਈ ਅਠਵੰਜਾ ਚਾਰ ਅਠਾਹਠ, ਸੱਤਰ ਜ਼ੀਰੋ ਛਿਆਨਵੇਂ ਅਠਵੰਜਾ ਚਾਰ ਅਠਾਹਠ।
ਇੱਕ ਵਾਰੀ ਹੋਰ ਬੋਲ ਦਿਓ। ਕਿਹੜਾ ਪਿੰਡ ਦੱਸਿਆ ਸੀਗਾ?
ਕੋਰ ਸਿੰਘ ਵਾਲਾ ਬਈ, ਜ਼ਿਲ੍ਹਾ ਬਠਿੰਡਾ, ਭਗਤਾ ਭਾਈ ਦੇ ਨਾਲ।
ਲਓ ਜੀ, ਪਿੰਡ ਵੀ ਆ ਗਿਆ ਤੇ ਮੋਬਾਈਲ ਨੰਬਰ ਵੀ ਆ ਗਿਆ ਆਪਣੇ ਕੋਲੇ। ਤੇ ਕਿਸੇ ਵੀ ਵੀਰ ਭਾਈ ਨੂੰ ਕੋਈ ਨਗ ਚਾਹੀਦਾ ਹੋਵੇ ਤਾਂ ਬਾਈ ਹੋਰਾਂ ਨਾਲ ਗੱਲਬਾਤ ਕਰ ਸਕਦੇ ਹਾਂ ਆਪਾਂ, ਤੇ ਗੱਲਬਾਤ ਕਰਕੇ ਤਸੱਲੀ ਨਾਲ ਪੀਸ ਨੂੰ ਚੈੱਕ ਕਰਕੇ ਆਪਾਂ ਲਿਆ ਸਕਦੇ ਹਾਂ। ਬਹੁਤ ਬਹੁਤ ਧੰਨਵਾਦ ਵੀਰੇ, ਤੁਸੀਂ ਜਾਣਕਾਰੀ ਦਿੱਤੀ ਆਪਾਂ ਨੂੰ।
ਕੋਈ ਨਹੀਂ, ਠੀਕ ਹੈ।